ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸ਼੍ਰੀ anandpursahib ਵਿਧਾਨ ਸਭਾ ਦੇ ਸਾਰੇ ਪਰਿਵਾਰ ਵੱਲੋਂ, ਸਾਰੇ ਸਾਥੀਆਂ ਵੱਲੋਂ ਤਖਤ ਸ਼੍ਰੀ kesgarhsahib ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਤੇ ਸ਼ੁਕਰਾਨਾ ਵੀ ਕੀਤਾ ਗਿਆ ਸਾਡੇ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਕੱਲ੍ਹ ਜ਼ਮਾਨਤ ਮਿਲੀ ਹੈ, ਉਸ ਦੇ ਸੰਦਰਭ 'ਚ ਹੁਣ ਤੱਕ ਇਹ ਸਾਰੀ ਸਾਡੀ ਪਾਰਟੀ ਹੈ ਜਿਹੜੀ ਪਿਛਲੇ 10-11 ਸਾਲਾਂ ਦੇ ਵਿੱਚ ਇਹ ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਚੱਲ ਰਿਹਾ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਹੀ 10 ਸਾਲਾਂ ਦੇ ਵਿੱਚ ਦੋ ਸੂਬਿਆਂ 'ਚ ਸਰਕਾਰ ਹੈ ਤੇ ਚਾਰ ਸੂਬਿਆਂ ਦੇ ਵਿੱਚ ਐਮਐਲਏ ਨੇ, ਐਮਪੀ ਨੇ ਤੇ ਸਭ ਤੋਂ ਜਲਦੀ ਬਣਨ ਵਾਲੀ ਰਾਸ਼ਟਰੀ ਪਾਰਟੀ ਹੈ। ਤੇ ਉਸੇ ਸੰਦਰਭ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਇੱਕ ਸਾਂਝੀ ਅਰਦਾਸ ਕੀਤੀ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਚੜ੍ਹਦੀ ਕਲਾ ਦੇ ਲਈ, ਉਹਨਾਂ ਦੀ ਤੰਦਰੁਸਤੀ ਦੇ ਲਈ ਤੇ ਉਹਨਾਂ ਕਿ ਉਹ ਜਲਦ ਤੋਂ ਜਲਦ ਬਾਹਰ ਆਉਣ। ਹਾਲਾਂਕਿ ਬੀਜੇਪੀ ਸਾਰੀਆਂ ਹੱਦਾਂ ਪਾਰ ਕਰਕੇ ਅੱਜ ਤੱਕ ਜੋ ਇਸ ਦੇਸ਼ ਦੇ ਲੀਗਲ ਹਿਸਟਰੀ 'ਚ ਕਦੀ ਨਹੀਂ ਹੋਇਆ, ਇੱਕ ਸ਼ਖਸ ਨੂੰ ਕੋਰਟ ਨੇ ਜ਼ਮਾਨਤ ਦਿੱਤੀ ਹੈ, ਉਹ ਆਰਡਰ ਆ ਚੁੱਕਿਆ, ਮੈਂ ਖੁਦ ਉਹ ਆਰਡਰ ਪੜ੍ਹਿਆ, ਉਸ ਦੇ ਵਿੱਚ ਕੋਰਟ ਨੇ ਸਾਫ਼ ਲਿਖਿਆ ਹੈ, ਕਲੀਅਰਲੀ ਲਿਖਿਆ ਕਿ ਈਡੀ ਜਿਵੇਂ ਕਿਸੇ ਨਾਲ ਜੈਲਸੀ ਕੱਢਣੀ ਹੋਵੇ ਇਸ ਤਰੀਕੇ ਨਾਲ ਵਰਤਾਵ ਕਰ ਰਹੀ ਹੈ। ਵਿਦਆਊਟ ਐਵੀਡੈਂਸ ਉਹ ਅਰਵਿੰਦ ਕੇਜਰੀਵਾਲ ਨੂੰ ਫਰੇਮ ਕਰ ਰਹੇ ਨੇ ਤੇ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਹੈ, ਉਹਨੇ ਜ਼ਮਾਨਤ ਦਿੱਤੀ ਹੈ। ਉਸ ਦੇ ਖਿਲਾਫ ਛੁੱਟੀਆਂ ਦੇ ਵਿੱਚ ਖੜੇ ਪੈਰ, ਕਾਸ਼ ਇਹੀ ਜਿਹੜੀ ਇੰਨੀ ਜੇ ਤੁਸੀਂ ਕਹਿ ਸਕਦੇ ਹੋ ਫੁਰਤੀਲਾਪਣ ਅਗਰ ਬੀਜੇਪੀ ਦੀ ਸਰਕਾਰ, ਜਿਵੇਂ ਹੋਰ ਸਾਰੇ ਮਸਲੇ ਹੈ, ਨੀਟ ਦਾ ਮਸਲਾ ਹੈ, ਬਹੁਤ ਸਾਰੇ ਮਸਲੇ ਹੈ ਦੇਸ਼ ਦੇ, ਜੇ ਉਹ ਦਿਖਾਵੇ ਕੋਰਟਾਂ ਦੇ ਵਿੱਚ ਤਾਂ ਕਿੰਨਾ ਭਲਾ ਹੋ ਜਾਵੇ। ਪਰ ਇਹ ਸਾਫ਼ ਦੱਸਦਾ ਕਿ ਨਰਿੰਦਰ modi ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਵੀ ਅਰਵਿੰਦ ਕੇਜਰੀਵਾਲ ਤੋਂ ਜਿੰਨਾ ਡਰਦੇ ਨੇ ਓਨਾ ਕੋਈ। ਗੁਰੂ ਸਾਹਿਬ ਕਿਰਪਾ ਕਰਨਗੇ, ਅੱਜ ਹੀ ਅਰਵਿੰਦ ਕੇਜਰੀਵਾਲ ਜੀ ਬਾਹਰ ਆਣਗੇ। ਅਸੀਂ ਦਿੱਲੀ ਜਾ ਰਹੇ ਹਾਂ, ਇਸ ਤੋਂ ਬਾਅਦ ਸਿੱਧਾ ਸਾਰੇ ਬਹੁਤ ਸਾਰੇ ਸਾਥੀ, ਮੁੱਖ ਮੰਤਰੀ ਸਾਹਿਬ ਵੀ ਤੇ ਅੱਜ ਹੀ ਬਾਹਰ ਆਣਗੇ। ਸਾਨੂੰ ਪੂਰਨ ਵਿਸ਼ਵਾਸ ਹੈ ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਬਾਕੀ ਦੇਖੋ, ਇਹ ਤਾਂ ਧਰਤੀ anandpursahib ਉਹ ਧਰਤੀ ਹੈ ਜਿੱਥੋਂ ਗੁਰੂ ਸਾਹਿਬ ਨੇ ਕੁੱਲ ਜਹਾਨ ਨੂੰ, ਕੁੱਲ ਦੁਨੀਆ ਨੂੰ ਇਹ ਸੰਦੇਸ਼ ਦਿੱਤਾ ਸੀ ਕਿ ਨਾ ਜ਼ੁਲਮ ਕਰਨਾ ਤੇ ਨਾ ਜ਼ੁਲਮ ਸਹਿਣਾ। ਤੇ ਇਸ ਕਰਕੇ ਇਸ ਧਰਤੀ ਤੋਂ ਹਮੇਸ਼ਾ ਹੀ ਪ੍ਰਤੀਕ ਮਿਲਦਾ। ਪਰ ਮੈਨੂੰ ਇਹ ਨਿੱਜੀ ਵਿਸ਼ਵਾਸ ਹੈ ਕਿ ਅਰਵਿੰਦ ਕੇਜਰੀਵਾਲ ਜੀ ਅੱਜ ਹੀ ਬਾਹਰ ਆਉਣਗੇ।